ਕਿਵੇਂ ਕੁੱਟਿਆ ਬੱਚੇ ਨੂੰ ਬਾਹਰ ਥੱਲੇ ਲੰਮਾ ਪਾ ਕੇ ਤਾਂ ਤੇ ਪੈਰ ਰੱਖ ਕੇ ਤਾਂ ਥੱਪੜਾ ਲੱਗਾ ਰਿਹਾ ਹੈ ਪੈ ਇਹ ਹੱਥਾਂ ਦੇ ਉੱਪਰ ਬੂਟ ਰੱਖੇ ਸੀ ਤੇੜੇ ਤੇ ਉੱਪਰ ਬੂਟ ਰੱਖੇ ਸੀ ਜੀ ਤੇੜੇ ਨਾਲ ਤਾਂ ਇਹ ਨਾ ਤੇ ਕਾਹਨੋਂ ਜੀ ਬਾਰਾ ਦੇ ਪੈਰਾਂ ਦੇ ਤੇ ਹੱਥਾਂ ਦੇ ਬੂਟ ਰੱਖੇ ਸੀ ਫੇਰ ਕੁੱਟਿਆ ਸੀ ਜੀ ਚਲੋ ਬਹੁਤ ਜ਼ਿਆਦਾ ਮਾਰਿਆ ਹੋਗਾ ਅਧਿਆਪਕ ਨੇ ਤੇ ਉਹ ਫਿਰ ਤੁਰੰਤ ਹੀ ਬੀਬੀ ਨੂੰ ਫੋਨ ਕਰਤਾ ਸੀ ਨਾ ਤੇ ਬੀਪੂ ਸਰ ਮੌਕੇ ਤੇ ਪਹੁੰਚ ਗਏ ਸਕੂਲ ਚ ਪਹੁੰਚਦੇ ਸਿੱਧੇ ਤੇ ਉਹਨਾਂ ਨੇ ਮਤਲਬ ਸਾਰੀ ਪੁੱਛ ਪੜਤਾਲ ਕਰ ਲਈ ਐ ਕਿਸ ਤਰ੍ਹਾਂ ਕੁੱਟਿਆ ਐ ਅੱਥੇ ਉਹਨੇ ਬੂਟ ਰੱਖ ਕੇ ਬੈਂਚ ਤੇ ਤੇ ਕਿੱਥਾ ਤੇ ਉਹ ਅੱਥਾ ਤੇ ਹਾਂ ਕਲਾਸ ਤੇ ਦੇ ਕੰਲੇ ਆ ਕੇ ਲੱਗੇ ਸੀ ਕਿੰਨੀਆਂ ਚਪੇੜਾਂ ਮਾਰਨਾਂ ਨੇ ਤੇ 10 ਚਪੇੜਾਂ ਮਾਰਨ ਬਹੁਤ ਜ਼ਰਾ ਮਾਰਿਆ ਹੈਗਾ ਤੇ ਆਪ ਆਪਣੇ ਤੇ ਉਹ ਫਿਰ ਤੁਰੰਤ ਹੀ ਬੀਪੂ ਨੂੰ ਫੋਨ ਕਰਤਾ ਸੀਗਾ ਤੇ ਦਿੱਤੀ ਸਰ ਮੁੱਖ ਤੇ ਪਹੁੰਚ ਗਏ ਸਕੂਲ ਚ ਪਹੁੰਚ ਗਏ ਸੀ ਤੇ ਉਹਨਾਂ ਨੇ ਮਤਲਬ ਸਾਰੀ ਪੁੱਛ ਪੜਤਾਲ ਕਰ ਲਈ ਹੈ ਹਾਂਜੀ ਉਸ ਤੋਂ ਬਾਅਦ ਅਸੀਂ ਹੁਣ ਆਪਣੇ ਡਿਪਾਰਟਮੈਂਟ ਵੱਲੋਂ ਵੀ ਇਹਦੀ ਇਨਕੁਆਰੀ ਕੋਲਦੀ ਹੈਗੀ ਹੈ ਦੋ ਦਿਨਾਂ ਦੇ ਵਿੱਚ ਵਿੱਚ ਇਨਕੁਆਰੀ ਕਰਕੇ ਸਾਨੂੰ ਵੀ ਇਹ ਸਾਰੀ ਡਿਟੇਲ ਦੇ ਦੇਣਗੇ ਕਿ ਡਿਪਾਰਟਮੈਂਟ ਦੇ ਇੱਤੇ ਕਰੇਗਾ ਰੁਕ ਐਫ ਆਈ ਆਰ ਵੀ ਕਰਵਾਵਾਂਗੇ ਔਰ ਡਿਪਾਰਟਮੈਂਟ ਦੇ ਵਿੱਚ ਵੀ ਜੋ ਵੀ ਉੱਤੇ ਬੰਦੀ ਕਰਵੇਗੇ ਕਰਾਂਗੇ ਮੰ ਮੇਕਾ ਜੇ ਮਸਲਾ ਆਇਆ ਸੀ ਸ਼ਾਂਗਾ ਖੁਰਦੇ ਵਿੱਚ ਮੰਦੋਸ ਦੇ ਵਿੱਚ ਕੀ ਮਸਲਾ ਹੈਗਾ ਟੀਚਰ ਨੇ ਕੁੱਟ ਮਾਰਿਆ ਤਾਂ ਬੱਚੇ ਨੇ ਕੁੱਟ ਮਾਰਿਆ ਹਾਂਜੀ ਮੇਰੇ ਧਿਆਨ ਚ ਵੀ ਆਇਆ ਕੱਲ ਫੋਨ ਕੀਤਾ ਮੈਨੂੰ ਕਿਸੇ ਨੇ ਕਿ ਉਹ ਇੱਕ ਬੱਚੀ ਨੂੰ ਬਹੁਤ ਜ਼ਿਆਦਾ ਮਾਰਿਆ ਹੈਗਾ ਅਧਿਆਪਕ ਨੇ ਤੇ ਉਹ ਫਿਰ ਤੁਰੰਤ ਹੀ ਬੀਬੀਓ ਨੂੰ ਫੋਨ ਕਰਤਾ ਸੀ ਨਾ ਤੇ ਬੀਬੀਓ ਸਰ ਮੌਕੇ ਤੇ ਪਹੁੰਚ ਗਏ ਸਕੂਲ ਚ ਪਹੁੰਚ ਗਏ ਸੀਗੇ ਤੇ ਉਹਨਾਂ ਨੇ ਮਤਲਬ ਸਾਰੀ ਪੁੱਛ ਪੜਤਾਲ ਕਰ ਲਈ ਹੈ ਪੁੱਛ ਪੜਤਾਲ ਕਰਨ ਦੇ ਬਾਅਦ ਉਹਨਾਂ ਨੇ ਜੋ ਵੀ ਉੱਥੇ ਵਾਪਰਿਆ ਉਦੀ ਰਿਪੋਰਟ ਹੈ ਮਾਪਿਆਂ ਦੇ ਨਾਲ ਲੱਕੇ ਆਪਣੇ ਪੁਲਿਸ ਸਟੇਸ਼ਨ ਜਿਹੜਾ ਨੀਅਰੈਸਟ ਪੈਂਦਾ ਹੈਗਾ ਉੱਥੇ ਰਿਪੋਰਟ ਕਰਾਤੀ ਹੈ ਤੇ ਐਫ ਆਈ ਆਰ ਹੋ ਜਾਂਦੀ ਹੈ ਉਸ ਅਧਿਕਾਰ ਦੇ ਕਲ ਦੇ ਫਿਰ ਉਹ ਪਿੱਛੇ ਵੀ ਸ਼ਿਕਾਇਤ ਆਈ ਸੀ ਨਾ ਭਲਕਾਰ ਸਿੰਘ ਆ ਪਗ ਰੈਗੂਲਰ ਸੀ ਆ ਰੈਗੂਲਰ ਇਟੀਟੀ ਤੇ ਆ ਪੱਕਾ ਜੀ ਰੈਗੂਲਰ ਸੀ ਹਾਂਜੀ ਹਾਂਜੀ ਹੈ ਨਾ ਦੇ ਪਰਤਕਾਰ ਹਾਂਜੀ ਉਸ ਤੋਂ ਬਾਅਦ ਅਸੀਂ ਹੁਣ ਆਪਦੇ ਡਿਪਾਰਟਮੈਂਟ ਵੱਲੋਂ ਵੀ ਇਹਦੀ ਇਨਕੁਆਰੀ ਖੋਲਦੀ ਹੈਗੀ ਆ ਦੋ ਦਿਨਾਂ ਦੇ ਵਿੱਚ ਵਿੱਚ ਇਨਕੁਆਇਰੀ ਕਰਕੇ ਸਾਨੂੰ ਵੀ ਸਾਰੀ ਡਿਟੇਲ ਦੇ ਦੇਣਗੇ ਫਿਰ ਡਿਪਾਰਟਮੈਂਟ ਵੀ ਇਹਤੇ ਕਾਰਵਾਈ ਕਰੂਗਾ ਠੀਕ ਹੈ ਬਿਲਕੁਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਬਿਲਕੁਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਪੰਨ ਦੀ ਸਜ਼ਾ ਦਿੱਤੀ ਜਾਊਗੀ ਇਹਨੂੰ ਐਫ ਆਈ ਆਰ ਵੀ ਕਰਵਾਵਾਂਗੇ ਔਰ ਡਿਪਾਰਟਮੈਂਟ ਦੇ ਵਿੱਚ ਵੀ ਜੋ ਵੀ ਉਹਦੀ ਬੰਦੀ ਕਾਰਵਾਈ ਹੋਵੇ ਕਰਵਾਵਾਂਗੇ ਜੀ ਜੀਤਿਸ਼ ਜੀ ਪੜਾਣ ਮੇਰਾ ਨਾਮ ਨੀਲਮ ਰਾਣੀ ਟੀਓ ਪਰੰਰੀ ਫਰੋਸਪਰ ਜੀ

ठीक है दादू काम नहीं करके काम नहीं करके ऐसे बाड़े को नहीं ऐसे ताना ठीक बाड़े नहीं आए ताना कोट मार के एक की नाम थोड़ा मेरा नाम है कितने रहने तो सी हाँ जी बच्ची तो डिकेन मिच बढ़ दी कितने बढ़ दी, दी। कितने बढ़ दी? दी शांगा होते हैं कोटमार किन्हें की कोटमार देते ਸਰਕ 25 ਦੀ 25 ਦੀ ਓਵਰ ਕਿੰਨੀ ਆ ਅੱਠ ਸਾਲ ਦੀ ਕਿੰਨੀ ਕਿੰਨਾ ਕੁ ਕੁੱਟਿਆ ਸੀਗਾ ਕੱਲੇ ਵੀ ਕੁੱਟਿਆ ਸੀਗੇ ਤੇ ਮੱਥਾ ਇਹਦਾ ਸੁੱਜਿਆ ਸੀਗਾ ਤੇ ਸੌਣ ਨਾ ਹੋਵੇ ਸੀ ਤੇ ਘਰੇ ਰੋਂਦੇ ਰੋਂਦੇ ਲਈ ਜਾਂਦੇ ਤੇ ਕਹਿੰਦੇ ਸਕੂਲ ਦਾ ਡੈਡੀ ਨੇ ਜਾਣ ਕਰ ਦਿੱਤਾ ਕਿ ਕੁੱਟਿਆ ਬਹੁਤ ਆ ਤੇ ਅੱਗੇ ਵੀ ਤੁਹਾਨੂੰ ਮਰੀਆਂ ਨੇ ਪਿਆ ਸੀਗਾ ਕਿ ਅਸੀਂ ਉਹਦੇ ਕੋਲ ਗਏ ਸੀ ਤੇ ਰਿਕਵੈਸਟ ਕੀਤੀ ਸੀ ਸਰ ਬੱਚਾ ਦਾ ਨਾਮ ਕੁੱਟਿਆ ਅਰੋਇ ਦਾ ਤੇ फिर असि गए कल सीधा मन जाए सह जो करना तो कुछ कर लो मेरा कुछ कुछ कहना चाहता मेरे मित्र पेंट भी है मेरा पेंट कहना फिर तो कहना कोई गल नहीं जो करना तो कुछ कर लो बच्ची ने इन्नी सहमी हुई है किन्नी को डरी हुई डरी हुई थी रोजी हुई थी ठीक है मैं स्कूल नहीं जाना हां जी रात में जब बाहर दर्द करते हैं हां पता नहीं इन्हें किथे किथे मारा सरकारी स्कूल च पढ़ती हां जी ਤੇ ਐਡ ਸਰ ਉਹਨਾਂ ਨੇ ਸਾਰਿਆਂ ਸਾਰਨੇ ਸਾਰੀ ਪੇਲ ਕੀਤੀ ਆ ਪਰ ਉਸ ਨੇ ਕੱਲ ਜਦੋਂ ਅਸੀਂ ਗਿਆ ਸੀ ਸਕੂਲ ਉਹਨੇ ਸਾਰੀ ਪੇਲ ਨਹੀਂ ਕੀਤੀ ਉਸ ਤੋਂ ਬਾਅਦ ਅਸੀਂ ਕਾਰਵਾਈ ਕੀਤੀ ਆ ਕਾਰਵਾਈ ਹੋਣੀ ਚਾਹੀਦੀ ਮਾਸਟਰ ਦੇ ਇਹੋ ਜਿਹੇ ਤੇ ਪਾਉਣੇ ਚਾਹੀਦੇ ਕੀ ਨਾਮ ਮਾਸਟਰ ਦਾ ਮਾਸਟਰ ਜਨਾਬ ਸਰਕਾਰ ਸਾਹਿਬ ਸਰਕਾਰ ਕਿਹਦੇ ਵਿੱਚ ਪੜ੍ਹਦੀ ਚੌਥੀ ਪਲਾਸ ਠੀਕ ਹੈ